ਚਲੋ ਠੀਕ।
ਅੱਧੀ ਦਾ ਉੱਥੇ ਪਾਈ, ਅੱਧੀ ਅੱਧਾ ਹੀ ਉੱਥੇ ਪਈ।
ਇਹਨਾਂ ਦੀ
ਇਹਨਾਂ ਦੀ ਆ ਇਹਨਾਂ ਨੂੰ ਚੌਕੀ ਭੇਜ ਦਿਓ ਥੋੜੀ ਦੇਰ ਤੱਕ।
ਭੇਜ ਦਿੰਦੇ ਜੀ।
ਕੋਈ ਨਹੀਂ, ਸਾਰੇ ਆ ਜਾਂਦੇ, ਅਸੀਂ ਚੌਕੀ ਨਾਲ।
ਆ ਗਏ ਜੀ, ਲੈ ਕੇ ਮੰਨਣਾ ਕੋਈ। ਇਹਨੂੰ ਪਹਿਲਾਂ ਪੁੱਛ ਲਓ ਇਹਦਾ ਸਾਰਾ। ਇਹ ਇਹ ਸਰਦਾਰ ਇਹ ਸਾਹਿਬ, ਇਹ ਇੱਥੇ ਨੂੰ ਮੋਟਰਸਾਈਕਲ ਤੇ ਸੀਗਾ, ਮੋਟਰਸਾਈਕਲ ਤੇ ਇਹਨੇ ਪੱਟੀ, ਜਿੱਦਾਂ ਹੀ ਭੱਜਣ ਲੱਗਾ ਇਹਨਾਂ ਨੇ ਪਿੱਛੇ ਝਪੱਟਾ ਮਾਰੇ, ਡਿੱਗ ਪਿਆ। ਡਿੱਗ ਕੇ ਸਾਰਾ ਇਹਦਾ ਮੂੰਹ ਮਾ ਫਟ ਗਿਆ। ਠੀਕ ਹੈ ਜੀ।
ਦੂਜੇ ਵਾਲਾ ਭੱਜ ਗਿਆ ਮੋਟਰਸਾਈਕਲ।
ਤੇ ਐਵੇਂ ਨਾ ਕਹੀ ਜਿਵੇਂ ਮੈਨੂੰ ਕੁੱਟਿਆ।
ਦੱਸ ਰਿਹਾ ਬੰਦੇ ਬੰਦੇ ਦੱਸ ਰਿਹਾ, ਪਰ ਅੱਗੇ ਪਤਾ ਨਹੀਂ ਦੇ ਰਿਹਾ ਉਹਨਾਂ ਦਾ, ਨਾਮ ਲੈ ਰਿਹਾ ਉਹਨਾਂ ਦਾ।
ਸਵੇਰੇ ਸਵੇਰੇ ਨਾਲੇ ਦਾਰੂ ਪੀਤੀ ਹੋਈ।
ਹੌਸਲਾ ਹੌਸਲਾ।
ਬੰਦੇ ਦਾ ਨਾਮ ਦੱਸ ਰਿਹਾ ਜਿਹੜਾ ਨਾਲ ਸੀਗਾ, ਇੱਕ ਹੋਰ ਸੀਗਾ ਨਾਲ।
ਆ ਬੈਠੇ ਭਾਈ।
ਇਹ ਇਹਨਾਂ ਦੀ ਇਹਨਾਂ ਦਾ ਇਹਨਾਂ ਦੀ ਗਰਦਨ 'ਚ ਝਪੱਟੇ ਮਾਰੇ ਹੋਏ।
ਰੱਸੀ ਲੈ ਜਾਵਾਂ, ਮੈਂ ਕਿਹਾ ਫੇਰ ਕੰਮ ਆ ਜਾਏਗੀ।
ਪੂਜਾ ਕਰ ਰਿਹਾ ਥਾ ਗੇਟ ਕੋਲ।
ਵਿਭੂਤੀ ਰਹਿ ਗਈ।
ਤੇ ਇਹਨਾਂ ਨੇ ਦੋਨਾਂ ਨੇ ਰਸਤਾ ਪੁੱਛਿਆ, ਮੇਰੇ ਘੁੰਮਿਆ, ਇਹਨੇ ਮੇਰੇ ਇੱਥੇ ਹੱਥ ਪਾਇਆ। ਇਹ ਫਿਰ ਮੈਂ ਦੋਨੋਂ ਭੱਜ ਕੇ ਇੱਕ ਨੂੰ ਰਾਈਟ ਹੈਂਡ ਨਾਲ, ਇਹਨੂੰ ਮੈਂ ਮੋਟਰਸਾਈਕਲ ਤੇ ਲੈ ਗਿਆ। ਰਾਈਟ ਹੈਂਡ ਵਾਲੇ ਨੇ ਤਾਂ ਮੇਰਾ ਹੱਥ ਘੁਮਾਤਾ। ਇਹ ਮੋਟਰਸਾਈਕਲ ਨੇ ਕਿੱਕ ਮਾਰੀ ਤਾਂ ਮੈਂ ਇੱਥੇ ਘੇਰੇ, ਇਹਨੂੰ ਮੈਂ ਦਬੋਚ ਲਿਆ, ਉਹ ਨਾ।
ਟੋਪੀ ਵੀ ਲੈ ਜਾ।
ਟੋਪੀ ਵੀ ਲੈ ਜਾ, ਉਹਦੇ ਕਿਤੇ ਸਾਂਭੀ ਜਾਣੀ ਤੇਰੀ ਟੋਪੀ।
ਬੜਾ ਟੋਪੀ ਵੀ।
ਹੀਰੋ ਬਣ ਕੇ ਜਾ ਪੁਲਿਸ।
ਝਵਾਟੀ ਨਹੀਂ।
ਹੀਰੋ ਬਣ ਕੇ ਜਾ।
ਮੋਟਰਸਾਈਕਲ ਤੇਰੇ ਹੱਥ ਮੋਟਰਸਾਈਕਲ ਤੁਹਾਡੇ ਕੋਲ ਹੀ ਹੈ। ਘੰਟਾ ਹੋ ਗਿਆ। ਮੋਟਰਸਾਈਕਲ ਇੱਥੇ ਤੇ ਆ ਜਾਓ ਫਿਰ ਤੁਸੀਂ।
ਆ ਗਏ ਜੀ।
ਇਹ ਇਹ ਇੰਨੇ ਬੰਦਿਆਂ ਵਿੱਚ ਵੀ ਨੱਠਣ ਦੀ ਕਰਦਾ ਤਾ।
ਉਹ ਤੋਂ ਭੱਜ ਗਿਆ।
ਚੈਨੀ ਮਿਲ ਗਈ।
ਚੇਨੀ ਮਿਲ ਗਈ ਮੇਰੀ, ਚੇਨੀ ਤਾਂ ਮਿਲ ਗਈ। ਕਹਾਂ ਇਹ ਤਾਂ ਕਹਾਂ ਵੀਹ ਕਿਲੋ ਦਾ।
ਫੜ ਲਿਆ ਨਾ ਇਹਨਾਂ ਨੇ, ਫੜ ਲਿਆ ਇਹਨਾਂ ਨੇ।
ਚੈਨੀ ਪੂਰੀ ਹੋ ਗਈ ਤੁਹਾਡੀ?
ਅੱਗੇ ਲਿਆ। ਫੜ ਲਿਆ ਨਾ ਇਹਨਾਂ ਨੇ, ਫੜ ਲਿਆ। ਕੀ ਨਾਮ ਹੈ ਤੇਰਾ? ਨਾਮ?
आजाद।
ਕਿੱਥੇ ਰਹਿਣਾ?
पीर के दौड़े।
ਹੈ?
दिल्ली रहते।
दिल्ली रहता है?
हाँ।
ਕਿੱਥੇ करना आया थी?
पीर के पास आए थे वो।
फिर यहाँ क्या कर रहा था फिर?
पीर जो है। यहाँ दिहाड़ी पे थे, यहाँ ले आए वो दारू पिला के।
अच्छा, फिर?
फिर अंकल जी के साथ, गुरु जी के साथ।
हाँ।
कहने लगे चैन तोड़ लो कुछ के।
अच्छा।
मैं तोड़ने का मुझे पता नहीं था कैसे टूटती है चैन।
अच्छा।
हाँ।
फिर टूट गई?
अंकल जी की टूटी।
ਫਿਰ ਭਾਗੇ ਕਿਉਂ? ਤੂੰ ਕਹਿੰਦਾ ਚੇਨ ਨਹੀਂ।
मेरा नाम जोगेश द्विवेदी है जी। मैं ये सामने चार सौ एक बटा चालीस में रहता हूँ, फेज़ वन वीक शिवालिक एवेन्यू में। मैं सवेरे गेट पे पूजा कर रहा था जी नवरात्रों की। ये दोनों बंदे मोटरसाइकिल पे आए। एक बंदा मोटरसाइकिल में था, ये बंदा दूर से दस फुट दूर से खड़ा होके मैंने इसको रास्ता बता दिया कि इसने बैक साइड जाना था। तो उसके बाद मेरा रास्ता बताने के बाद भी ना ये ऐसे इधर उधर ही देखता रहा। मैंने सोचा वैसे ही खड़े होंगे क्या, आपस में खुसर खुसर कुछ कर रहे थे। मेरा रास्ता घूमा, मैं अभी पूजा करने, इतनी देर में मेरे यहाँ पे ये वाले पे इसने हाथ डाला और ये भागा। वहां से लेके ये सौ किलोमीटर तक ये मोटरसाइकिल पे भागे। मैंने इनका पीछा किया, दोनों को मैंने कॉलर से पकड़ा, मोटरसाइकिल को लात मारी, ये यहाँ पे आके अनबैलेंस्ड हुआ, इसको तो मैंने पकड़ लिया और इसका साथी भाग गया। चेनी मेरी मिल गई है, वो यहाँ घास पे पड़ी थी, इसने छोड़ दी। हमने इसको पकड़ लिया है, सारे मोहल्ले वाले, यहाँ मैंने शोर मचाया, मोहल्ले वाले आगे इकट्ठे हो गए। अब ये हम आप लोगों को इन्फॉर्म कर दिया जी, पुलिस इसके साथ क्या करेगी ये थोड़ा पुलिस को कर देखना पड़ेगा, क्योंकि हमारी सारी गली है जो वो कैमरों में ही है, तो वो सारी रिकॉर्डिंग मिल जाएगी पुलिस को।
ਅੱਜ ਸਵੇਰੇ ਤਕਰੀਬਨ ਸਾਢੇ ਕੁ ਸੱਤ ਵਜੇ ਮੈਨੂੰ ਫੋਨ ਆਇਆ ਸਾਡੇ ਸ਼ਿਵਾਲਿਕ ਐਵਨਿਊ ਦੇ ਵਿੱਚੋਂ ਕਿ ਇੱਕ ਇੱਥੇ ਇੱਕ ਚੋਰ ਫੜਿਆ ਹੋਇਆ ਜਿਹੜਾ ਚੈਨੀ ਜਿਹਨੇ ਖਿੱਚੀ ਸੀਗੀ। ਤੇ ਮੈਂ ਮੌਕੇ ਤੇ ਆਇਆ ਤਾਂ ਦੇਖਿਆ ਇੱਕ ਬੰਦਾ ਜਿਹਨੇ ਸ਼ਰਾਬ ਪੀਤੀ ਹੋਈ ਸੀ, ਜੋ ਕਿ ਆਪਣਾ ਨਾਮ ਆਜ਼ਾਦ ਦੱਸ ਰਿਹਾ ਸੀ ਤੇ ਨਸ਼ੇ ਦੇ ਵਿੱਚ ਧੁੱਤ ਸੀਗਾ ਤੇ ਲੋਕਾਂ ਨੇ ਉਹਨੂੰ ਘੇਰਿਆ ਹੋਇਆ ਸੀਗਾ। ਤੇ ਆ ਕੇ ਅਸੀਂ ਉਹਨੂੰ ਪੁੱਛ ਪੜਤਾਲ ਕੀਤੀ, ਉਹਦੇ ਘਰ-ਬਾਰ ਦਾ ਪਤਾ ਕੀਤਾ ਤੇ ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਕੀਤੀ ਤੁਰੰਤ। ਪੁਲਿਸ ਤਕਰੀਬਨ ਅੱਧੇ ਘੰਟੇ ਬਾਅਦ ਪੁਲਿਸ ਉੱਥੇ ਆਈ ਤੇ ਉਹ ਲੈ ਕੇ ਉਹਨੂੰ ਆਪਣੇ ਹਿਰਾਸਤ 'ਚ ਲੈ ਕੇ ਚਲੇ ਗਈ ਹੈ। ਤੇ ਜਿਹੜੀ ਉਹਨਾਂ ਨਾਲ ਖਿੱਚ ਧੂਹ ਹੋਈ ਹੈ ਬੰਦਿਆਂ ਨਾਲ, ਜਿੱਦਾਂ ਉਹ ਦੱਸ ਰਹੇ ਹੈ, ਕੋਈ ਉਹਨਾਂ ਦਾ ਇੱਕ ਕੀਮਤੀ ਸਮਾਨ ਵੀ ਲੈ ਕੇ ਕੋਈ ਚੋਰ ਜਿਹੜਾ ਦੂਸਰਾ ਸੀਗਾ ਸਾਥੀ, ਉਹ ਫਰਾਰ ਹੋ ਗਿਆ। ਪੁਲਿਸ ਨੂੰ ਸਾਰੀ ਇਤਲਾਹ ਦੇ ਦਿੱਤੀ ਗਈ ਹੈ ਤੇ ਆਪਣੀ ਹੁਣ ਕਾਰਵਾਈ ਪੁਲਿਸ ਜੋ ਕਰਦੀ ਹੈ। ਤੇ ਮੈਂ ਆਪਣੇ ਲੋਕਾਂ ਨੂੰ ਵੀ ਇਹੀ ਅਪੀਲ ਕਰਦਾ ਕਿ ਆਪਣਾ ਧਿਆਨ ਆਪ ਰੱਖੋ, ਸਤਰਕ ਰਹੋ, ਤਾਂ ਕਿ ਇੱਦਾਂ ਦੀਆਂ ਵਾਰਦਾਤਾਂ ਅੱਗੇ ਤੋਂ ਨਾ ਹੋਣ। ਧੰਨਵਾਦ।
ਇਹ ਮੈਨੂੰ ਪਾ